Kapil Sharma ਨੂੰ ਡਾਇਰੈਕਟਰ ਐਟਲੀ ਕੁਮਾਰ ਦੇ ਨਾਲ ਇਹ ਕੀਤਾ ਗਿਆ ਮਜ਼ਾਕ ਕਾਫੀ ਮਹਿੰਗਾ ਪੈ ਰਿਹਾ, ਪਰ ਐਟਲੀ ਦੀ ਇੱਥੇ ਸਿਫਤ ਕਰਨੀ ਬਣਦੀ ਹੈ, ਜਿਨ੍ਹਾਂ ਨੂੰ ਮਜ਼ਾਕ ਸਮਝ ਆ ਗਿਆ ਸੀ, ਪਰ ਕਿੰਨੀ ਹਲੀਮੀ ਦੇ ਨਾਲ ਉਹਨਾਂ ਨੇ ਕਪਿਲ ਨੂੰ ਜਵਾਬ ਦਿੱਤਾ। ਸੋਸ਼ਲ ਮੀਡੀਆ ਯੂਜ਼ਰਸ ਨੇ ਇਸ ਗੱਲ ਤੇ ਕਪਿਲ ਦੀ ਕਾਫੀ ਖਿਚਾਈ ਕੀਤੀ ਹੈ, ਖੂਬ ਡੰਡ ਲਾਈ ਹੈ ਤੇ ਕਪਿਲ ਨੇ ਵੀ ਯੂਜ਼ਰਸ ਨੂੰ ਜਵਾਬ ਦਿੰਦੇ ਹੋਏ ਐਕਸ ਤੇ ਲਿਖਿਆ ਕਿ प्रिय महोदय, क्या आप मुझे समझा सकते हैं कि मैंने इस वीडियो में कब और कहाँ उनके लुक्स के बारे में बात की है? कृपया सोशल मीडिया पर नफरत ना फैलाएं, धन्यवाद। ਕਪਿਲ ਨੇ ਟਵੀਟ ਦੇ ਵਿੱਚ ਅੱਗੇ ਜਾ ਕੇ ਲਿਖਿਆ ਹੈ, दोस्तों, खुद देखें और फैसला करें। ਪਰ ਜੇਕਰ ਕਪਿਲ ਦੀ ਗੱਲ ਕਰੀਏ ਤੇ ਕਪਿਲ ਨੇ ਇਹ ਪਹਿਲੀ ਵਾਰੀ ਨਹੀਂ ਕੀਤਾ, ਬਹੁਤ ਵਾਰੀ ਪਹਿਲਾਂ ਵੀ ਬਾਡੀ ਸ਼ੇਮਿੰਗ ਵਾਲੇ ਜੋਕਸ ਕਪਿਲ ਆਪਣੇ ਸ਼ੋਅ ਦੇ ਵਿੱਚ ਕਰ ਚੁੱਕੇ ਨੇ। ਜਦੋਂ ਐਕਟਰ ਤੇ ਰੈਸਲਰ ਸੌਰਵ ਗੁਰਜਰ ਕਪਿਲ ਦੇ ਸ਼ੋਅ 'ਚ ਆਏ ਸੀ ਤਾਂ ਰਣਬੀਰ ਕਪੂਰ ਦੇ ਨਾਲ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਫੋਟੋ ਦੇ ਥੱਲੇ ਆਏ ਕਮੈਂਟਸ Kapil Sharma ਨੇ ਪੜ੍ਹਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਇੱਕ ਕਮੈਂਟ ਪੜ੍ਹਿਆ, "लगता है रणवीर ने नई गाड़ी ले ली है, BM Bablu." ਇਹ ਮਜ਼ਾਕ Kapil Sharma ਨੇ ਸੌਰਵ ਲਈ ਕੀਤਾ ਸੀ, ਜਿਸ ਦਾ ਸੌਰਵ ਨੇ ਕਾਫੀ ਗੁੱਸਾ ਕੀਤਾ। ਉਹਨਾਂ ਨੇ ਇਸ ਸ਼ੋਅ ਤੋਂ ਬਾਅਦ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹਨਾਂ ਨੇ ਬਾਅਦ ਵਿੱਚ ਆਪਣੇ ਸਾਰੇ ਕਮੈਂਟਸ ਪੜ੍ਹੇ, ਇਦਾਂ ਦਾ ਕੋਈ ਵੀ ਕਮੈਂਟ ਉਹਨਾਂ ਦੀ ਪੋਸਟ ਤੇ ਨਹੀਂ ਸੀ ਜਿਹੜਾ ਕਪਿਲ ਨੇ ਆਪਣੇ ਪ੍ਰੋਗਰਾਮ ਦੌਰਾਨ ਪੜ੍ਹਿਆ ਸੀ। ਫਿਰ ਸੌਰਵ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਕਪਿਲ ਆਪਣੇ ਪ੍ਰੋਗਰਾਮ ਦੇ ਵਿੱਚ ਜਿਹੜੇ ਕਮੈਂਟਸ ਪੜ੍ਹਦੇ ਨੇ, ਉਹ ਫੇਕ ਹੁੰਦੇ ਨੇ। ਇੱਥੇ ਹੀ ਗੱਲ ਨਹੀਂ ਰੁਕਦੀ। ਇੱਕ ਵਾਰ Kapil Sharma ਨੇ ਆਪਣੇ ਸ਼ੋਅ ਦੇ ਵਿੱਚ ਪ੍ਰੈਗਨੈਂਟ ਲੇਡੀਜ਼ ਤੇ ਵੀ ਇੱਕ ਭੱਦਾ ਮਜ਼ਾਕ ਕੀਤਾ ਸੀ, ਜੋ ਕਿ ਉਹਨੂੰ ਬਾਅਦ 'ਚ ਕਾਫੀ ਮਹਿੰਗਾ ਪਿਆ ਸੀ। ਇੱਕ ਐਨਜੀਓ ਨੇ Kapil Sharma ਦੇ ਖਿਲਾਫ ਸ਼ਿਕਾਇਤ ਕਰਤੀ, ਜਿਸ ਤੇ ਮਹਾਰਾਸ਼ਟਰ ਸਟੇਟ ਵਿਮਨ ਕਮਿਸ਼ਨ ਨੇ ਐਕਸ਼ਨ ਵੀ ਲਿਆ ਸੀ। ਇਸ ਤੋਂ ਇਲਾਵਾ ਕੁਝ ਸਮਾਂ ਪਹਿਲਾਂ ਕਪਿਲ ਦੇ ਸ਼ੋਅ ਦੇ ਵਿੱਚ ਸਮੋਨਾ ਚੱਕਰਵਰਤੀ ਜੋ ਕੰਮ ਕਰਦੀ ਸੀ, ਉਸ ਦੇ ਲਿਪਸ ਨੂੰ ਲੈ ਕੇ ਕਪਿਲ ਦੇ ਸ਼ੋਅ 'ਚ ਅਕਸਰ ਹੀ ਮਜ਼ਾਕ ਉੱਡਦਾ ਰਹਿੰਦਾ ਸੀ ਤੇ ਉਹ ਮਜ਼ਾਕ ਕਪਿਲ ਹੀ ਉਡਾਉਂਦੇ ਸੀ, ਜਿਸ ਦਾ ਖੁਲਾਸਾ ਸਮੋਨਾ ਨੇ ਬਾਅਦ ਵਿੱਚ ਇੱਕ ਪੋਡਕਾਸਟ ਦੇ ਦੌਰਾਨ ਕੀਤਾ। ਉਹ ਕਹਿੰਦੀ ਕਿ ਜਦੋਂ ਕਪਿਲ ਉਹਦੇ ਲਿਪਸ ਤੇ ਮਜ਼ਾਕ ਕਰਦਾ ਸੀ ਤੇ ਉਹਨੂੰ ਚੰਗਾ ਨਹੀਂ ਸੀ ਲੱਗਦਾ। ਸਿਰਫ ਇੰਨੀਆਂ ਹੀ ਉਦਾਹਰਨਾਂ ਨਹੀਂ, ਇਸ ਤੋਂ ਇਲਾਵਾ ਬਹੁਤ ਸਾਰੀਆਂ ਐਗਜ਼ਾਮਪਲਸ ਨੇ ਜਿਨ੍ਹਾਂ ਦੇ ਵਿੱਚ ਅਕਸਰ Kapil Sharma ਕਦੇ-ਕਦੇ ਆਪਣੀਆਂ ਹੱਦਾਂ ਟੱਪ ਜਾਂਦੇ ਨੇ।